ਹਾਂ, ਆਉਣ ਦੋ।
ਉਹ ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਮੰਗੂ ਲੰਘੇ ਕੋਲ ਦੀ।
ਆਏ।
ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਮੰਗੂ ਲੰਘੇ ਕੋਲ ਦੀ। ਕਾਲੇ ਨਾਗ ਮੰਗੂ ਸੋਹਣੀਏ ਨੀ ਦੱਸ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ।
ਆਏ ਹਾਏ।
ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਰੱਬ ਨਾਲ ਨੀ ਮਾਰੇ ਅਸੀਂ ਨਹੀਂ ਮਰਦੇ, ਬੈਰੀਆਂ ਦੇ ਕਦੇ ਨਾ ਡਰਾਇਆ ਡਰਦੇ। ਰੱਬ ਨਾਲ ਨੀ ਮਾਰੇ ਅਸੀਂ ਨਹੀਂ ਮਰਦੇ, ਬੈਰੀਆਂ ਦੇ ਕਦੇ ਨਾ ਡਰਾਇਆ ਡਰਦੇ। ਇੱਕ ਵਾਰੀ ਜਾਨੇ ਮੇਰੀ ਜਾਨ ਮੰਗ ਲੈ ਨੀ, ਦਿਲ ਕੱਢ ਕੇ ਤਲੀ ਦੇ ਉੱਤੇ ਰੱਖ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋਲ ਗਈ, ਭਾਈਆਂ ਦੀਆਂ ਪਿੰਡ ਚ ਪਵਾਈਆਂ ਨੀਵੀਆਂ। ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋਲ ਗਈ, ਭਾਈਆਂ ਦੀਆਂ ਪਿੰਡ ਚ ਪਵਾਈਆਂ ਨੀਵੀਆਂ। ਤੈਨੂੰ ਸੋਹਣੀਏ ਆਈ ਨੀ ਕੜੇ ਦੇ ਉੱਤੇ ਚੱਕ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ।
ਫੱਟੇ ਚੱਕ ਦੇਵਾਂਗੇ।
ਹੋਰ ਨੀ ਫੱਟੇ ਚੱਕ ਦੇਵਾਂਗੇ।
ਆਉਣ ਦੋ।
ਇੱਕ ਹੋਰ ਝੋਨਾ ਜਿਹੜਾ ਹੁਣ ਹੁਣ ਮੀਂਹ ਨੇ ਕਰਿਆ ਕਿ ਝੋਨਾ। ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ, ਹੈ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ
ਹਾਂ ਹਾਂ
ਆਏ ਹਾਏ, ਗੋਡੇ ਗੋਡੇ ਪਾਣੀ ਨੀ,
ਨੀ। ਹੈ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹੈ ਕੌਣ ਭਰੂ ਹਰਜਾਨਾ, ਕੌਣ ਭਰੂ ਹਰਜਾਨਾ, ਰੱਬ ਦੀਆਂ ਨਾਨਕ ਸੱਕਾਂ ਦਾ।
ਕੌਣ ਭਰੂ ਹਰਜਾਨਾ?
ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਜੂ ਲੱਖਾਂ ਦਾ। ਹੈ ਝੋਨਾ ਡੁੱਬ
ਹਾਂ
ਹਾਏ, ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਜੂ ਲੱਟਾਂ।
ਗਿਆ ਸਾਰਾ ਨੀ ਘਾਟਾ ਪੈ ਜੂ ਲੱਖਾਂ ਦਾ। ਹੋ ਖੇਤੀ ਨੀ ਘਾਟਾ ਦਾ।
ਝੋਨਾ ਡੁੱਬ ਗਿਆ ਸਾਰਾ ਨੀ ਇੰਜਣ ਹੋ ਗਿਆ ਜੱਟਾਂ ਦਾ।
ਉਹ ਖੇਤੀ ਸਰਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ। ਉਹ ਖੇਤੀ ਸਰਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ।
ਆਏ ਹਾਏ,
ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ।
ਆਏ
ਆਪਾਂ ਕਦੇ ਰੀਸ ਨਹੀਂ ਕਰਨੀ, ਕਦੇ ਰੀਸ ਨਹੀਂ ਕਰਨੀ ਮਾਹੀਆ ਤਕੜੇ ਲੋਕਾਂ ਦੀ। ਪਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ।
ਆਏ ਹਾਏ,
ਪਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਉਹ ਪਿੰਡ ਫਰਵਾਹੀ ਵਾਲਾ ਨੀ ਗੱਡੀ ਨਵੀਂ ਲੈ ਆਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ।
ਹਾਂ,
ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ।
ਆਏ,
ਹੋ ਬਫਾ
ਝੋਨਾ ਡੁੱਬ ਗਿਆ ਸਾਰਾ ਨੀ ਇੰਜਣ ਹੋ ਗਿਆ ਜੱਟਾਂ ਦਾ।
ਆਂਦਾ, ਉਹ ਬਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜੇ ਬਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ। ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਆਏ
ਹੋ ਨਾਲੇ ਤਰੱਕੀ ਵਾਜੂ, ਨਾਲੇ ਤਰੱਕੀ ਵਾਜੂ, ਸੇਵਾ ਕਰ ਲਾ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹੋ ਐਲਪੀ ਵੱਡੀ ਵਾ- ਉਹ ਪਿੰਡ ਫਰਵਾਹੀ ਵਾਲਾ ਨੀ ਗੱਡੀ ਨਵੀਂ ਲਿਆਇਆ ਨੀ। ਉਹ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ।
ਹੂੰ।
ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਹਾਏ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ।
ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਉਹ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ, ਉਹ ਮੇਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ।
ਹਾਏ,
ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਨਿਕਲਿਆ ਥੋੜਾ ਨੀ ਘਾਟਾ ਪੈ ਗਿਆ ਲੱਖਾਂ ਦਾ।
ਕੀ ਬਾਤ ਹੈ ਚਰਨਜੀਤ ਬਾਈ।
ਯਾਰ ਤਰਨਜੀ, ਆਹ ਗਾਣਾ ਜਮਾ ਹੌਲੀ ਸੁਣਾਉਣਾ, ਥੋੜੀ ਕਾਹਲੀ ਕਰਕੇ ਨਹੀਂ ਤੇਰਾ ਸਾਹ ਚੜਦਾ, ਕਾਹਲੀ ਕਰਕੇ ਤੂੰ ਉਲਝ ਜਾਨਾ, ਗਾਣੇ ਦੀ ਲਾਈਨ ਭੁੱਲ ਜਾਂਦਾ।
ਬਹੁਤ ਸੋਹਣਾ ਚਰਨ ਜੀ।
ਜਮਾ ਹੌਲੀ ਆਰਾਮ ਨਾਲ ਇਹੀ ਗਾਣਾ ਦੁਬਾਰੇ, ਝੋਨਾ ਡੁੱਬ ਗਿਆ ਲੱਖਾਂ ਦਾ, ਹੌਲੀ ਜਮਾ ਆਰਾਮ ਨਾਲ, ਠੀਕ ਹੈ? ਇੱਥੇ ਲੈ ਮੈਨੂੰ ਫੜਾ ਦੇ, ਚੱਲ।
ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ। ਹੋ ਠੀਕ ਹੈ।
ਨਾ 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 ਨਾ, ਸਕੇਲ ਉੱਚੀ, ਸਕੇਲ ਨਾ ਨਾ, ਸਕੇਲ ਹੋਰ ਉੱਚੀ।
ਹੋ ਕੀ ਕੀ ਦੱਸਾਂ ਆਪਣੀ ਤੈਨੂੰ ਹੋਰ ਕੀ।
ਹਾਂ,
ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਕੌਣ ਭਰੂ ਹਰਜਾਨਾ, ਕੌਣ ਭਰੂ ਹਰਜਾਨਾ ਰੱਬ ਦੀਆਂ ਨਾਨਕ ਸੱਕਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਆਪਾਂ ਕਦੇ ਰੀਸ ਨਹੀਂ ਕਰਨੀ, ਕਦੇ ਰੀਸ ਨਹੀਂ ਕਰਨੀ ਮਾਹੀਆ ਤਕੜੇ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹੋ ਪਿੰਡ ਫਰਵਾਹੀ ਵਾਲਾ, ਹੋ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ। ਹੋ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਉਹ ਵਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜੇ ਵਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ।
ਇੱਧਰ ਦੀ ਆ ਜਾਓ ਜੀ,
ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਇੱਧਰ ਨੂੰ ਆ ਜਾਓ।
ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ। ਹਾਏ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਠੀਕ ਹੈ ਜੀ।
ਉਹ ਨਾਲੇ ਤਰੱਕੀ ਵਾਜੂ, ਨਾਲੇ ਤਰੱਕੀ ਵਾਜੂ, ਸੇਵਾ ਕਰ ਲਾ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ ਲਿਆ ਨੋਟਾਂ ਦੀ।
ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ।
ਇਹ ਹੈ ਜੀ ਚਰਨਜੀਤ।
ਚਰੰਜੀ ਇਹ।